ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਅੱਜ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਦੀ ਬਾਣੀ ਆਰੰਭ ਹੋਈ ਹੈ। ਸਤਿਗੁਰੂ ਜੀ ਆਸਾ ਰਾਗ ਦੇ ਵਿੱਚ ਪਾਤਸ਼ਾਹ ਜੀ ਦਾ ਇਹ ਸ਼ੰਤ ਆਰੰਭ ਹੁੰਦਾ ਹੈ। ਚਾਰ ਸੌ ਬਿਆਲੀ ਅੰਗ ਤੇ ਮਹਾਰਾਜ ਜੀ ਇਹਦੀ ਆਰੰਭਤਾ ਕਰਦੇ ਹਨ। ਆਓ ਸਤਿਗੁਰੂ ਜੀ ਬਚਨ ਕਰਦੇ ਹਨ ਜੀ। ਰਾਗ ਆਸਾ ਸ਼ੰਤ ਮਹੱਲਾ ਚੌਥਾ ਘਰ ਪਹਿਲਾ। ਪਾਤਸ਼ਾਹ ਜੀ ਪਹਿਲੇ ਘਰ ਸੁਰ ਤਾਲ ਦੇ ਵਿੱਚ ਭਾਈ ਇਹ ਸ਼ੰਤ ਤੋਂ ਭਾਵ ਕਵਿਤਾ ਦੇ ਰੂਪ ਵਿੱਚ ਮਹਾਰਾਜ ਜੀ ਕਹਿੰਦੇ ਗਾਣਾ ਹੈ। ਮਹਾਰਾਜ ਜੀ ਰਮਤਾ ਕਰਦੇ ਹਨ, ਮੰਗਲਾਚਰਨ ਕਰਦੇ ਹਨ ਜੀ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਉਹ ਭਲੀ ਪੂਰਨ ਪ੍ਰਮਾਤਮਾ ਇੱਕ ਸਰੂਪ ਹੈ, ਇੱਕੋ ਹੀ ਸਾਰੀ ਸ੍ਰਿਸ਼ਟੀ ਦਾ ਬ੍ਰਹਮੰਡਾਂ ਦਾ ਹਰੀ ਪਰਮੇਸ਼ਰ ਮਾਲਕ ਹੈ, ਜਿਹਦੀ ਮੂਰਤ ਸਤ ਸਰੂਪ ਹੈ, ਸਤ ਕਾਲ ਤੋਂ ਰਹਿਤ ਹੈ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ ਭਾਈ ਪ੍ਰਭੂ ਦੀ ਹਰੀ ਦੀ ਪ੍ਰਾਪਤੀ ਹੈ ਜੀ। ਜੀਵਨ ਮੈਂ ਜੀਵਨ ਪਾਇਆ, ਗੁਰਮੁਖ ਭਾਏ RAM। ਹਰ ਨਾਮੋ ਹਰ ਨਾਮ ਦੇਵੈ, ਮੇਰੇ ਪ੍ਰਾਨ ਵਸਾਏ RAM। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਚੌਥੇ ਪਾਤਸ਼ਾਹ ਜੀ ਇਹ ਸ਼ੰਤ ਦੀ ਰਮਤਾ ਕਰਦੇ ਹਨ। ਉੱਥੇ ਸਾਨੂੰ ਸੀਵਾ ਨੂੰ ਬਖਸ਼ਿਸ਼ ਕਰਦੇ ਹਨ, ਸਮਝਾਉਂਦੇ ਹਨ, ਉਪਦੇਸ਼ ਬਖਸ਼ਦੇ ਹਨ। ਜੀਵਨੋ ਮੈਂ ਜੀਵਨ ਪਾਇਆ, ਗੁਰਮੁਖ ਭਾਏ RAM।
ਇੱਕ ਹੁੰਦਾ ਬਾਹਰ ਪੱਖੋਂ ਜਿਉਣਾ, ਜਿਹਨੂੰ ਆਮ ਦੁਨੀਆ, ਆਮ ਮਨੁੱਖ ਆਪਾਂ ਸਾਰੇ ਮੰਨਦੇ ਹਾਂ ਕਿ ਅਸੀਂ ਜਿੰਦੇ ਹਾਂ, ਬੜਾ ਵਧੀਆ ਸਾਡਾ ਜੀਵਨ ਹੈ, ਉਹ ਅਸੀਂ ਐਵੇਂ ਕਹਿ ਦਿੰਦੇ ਹਾਂ। ਪਰ ਜਿੰਨਾ ਚਿਰ ਅੰਦਰੋਂ ਨਹੀਂ ਸਾਡਾ ਜੀਣਾ ਹੁੰਦਾ, ਓਨਾ ਚਿਰ ਮਹਾਰਾਜ ਦੀ ਬਾਣੀ ਕਹਿੰਦੀ ਹੈ ਉਹ ਆਤਮਾ ਮਰਿਆਂ ਤੁੱਲ ਹੈ। ਇੱਥੇ ਉਸ ਜੀਵਨ ਦੀ ਮਹਾਰਾਜ ਕਰ ਬਚਨ ਕਰਦੇ ਹਨ, ਪੁਕਾਰ ਕੇ ਕਹਿੰਦੇ ਹਨ, ਖੁਦ ਮਹਾਰਾਜ ਜੀ ਜਗਿਆਸੂ ਬਣਦੇ ਹਨ, ਕਹਿੰਦੇ ਜੀਵਨੋ ਇਹ ਲੋਕੋ ਮੈਂ ਜੀਵਨ ਪਾਇਆ। ਤੇ ਮਹਾਰਾਜ ਜੀ ਕਹਿੰਦੇ ਜੀਵਨ ਕਿਸ ਤਰ੍ਹਾਂ ਪਾਈਦਾ ਹੈ? ਗੁਰਮੁਖ ਭਾਏ ਰਾਮ। ਗੁਰੂ ਦੀ ਜਦੋਂ ਮੱਤ ਆ ਜਾਂਦੀ ਹੈ, ਗੁਰੂ ਨੂੰ ਭਾ ਜਾਂਦਾ ਹੈ ਕੋਈ ਮਨੁੱਖ, ਕੋਈ ਜਗਿਆਸੂ, ਕੋਈ ਪ੍ਰਾਨੀ, ਕੋਈ ਸਰੀਰ ਜਦੋਂ ਗੁਰੂ ਨੂੰ ਚੰਗਾ ਲੱਗਦਾ ਹੈ, ਉਹ ਗੁਰੂ ਦੇ ਬਚਨਾਂ ਤੇ ਮਨੁੱਖ ਚੱਲਦਾ ਹੈ। ਗੁਰੂ ਦੀ ਮੱਤ ਲੈ ਕੇ ਗੁਰੂ ਵੱਲ ਉਹਦਾ ਜੀਵਨ ਬਦਲ ਜਾਂਦਾ, ਗੁਰੂ ਵੱਲ ਮੁੱਖ ਹੋ ਜਾਂਦਾ, ਗੁਰੂ ਦੇ ਬਚਨਾਂ ਅਨੁਸਾਰ ਜਿੰਦਾ ਹੈ। ਫਿਰ ਉਹ ਆਤਮਾ ਪੱਖੋਂ ਸਰਜੀਤ ਹੁੰਦਾ, ਜਿਉਂਦਾ ਹੈ, ਉਹਨੂੰ ਜੀਵਨ ਕਹਿੰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਮੈਂ ਉਹ ਜੀਵਨ ਪਾ ਲਿਆ, ਮੈਂ ਲੱਭ ਲਿਆ ਜੀਵਨ। ਹੁਣ ਮੈਂ ਆਤਮਾ ਪੱਖੋਂ ਮਹਾਰਾਜ ਜੀ ਕਹਿੰਦੇ ਜਿਉਂਦਾ ਹੋ ਗਿਆ। ਪਹਿਲੋਂ ਆਤਮਾ ਜਿਹੜੀ ਸੀ ਉਹ ਮਰੀ ਪਈ ਸੀ, ਉਹ ਸੰਸਾਰੀ ਫੁਰਨਿਆਂ ਦੇ ਵਿੱਚ ਮਨ ਜਿਹੜਾ ਉਹ ਸਦਾ ਹੀ ਦੌੜਦਾ ਤੇ ਆਤਮਾ ਨੂੰ ਮਾਰੀ ਰੱਖਦਾ। ਉਸ ਫੁਰਨਿਆਂ ਦੇ ਵਿੱਚ ਡੁੱਬਿਆ ਹੋਇਆ ਮਨੁੱਖ ਮਰਿਆ ਰਹਿੰਦਾ ਹੈ। ਕਿਉਂ? ਬਾਹਰਲਾ ਨੇਤਰ ਮਹਾਰਾਜ ਨੂੰ ਦੇਖ ਨਹੀਂ ਸਕਦਾ, ਉਹਨੂੰ ਪਾ ਨਹੀਂ ਸਕਦਾ। ਇਹ ਸਰੀਰਕ ਨੇਤਰ ਦੇ ਨਾਲ ਅਸੀਂ ਉਹਦੀ ਦਰਸ਼ਨ ਨਹੀਂ ਪਾ ਸਕਦੇ। ਆਤਮਿਕ ਦਰ ਜਦੋਂ ਨੇਤਰ ਖੁੱਲ੍ਹਦਾ ਫਿਰ ਉਹਦੇ ਦਰਸ਼ਨ ਪਾਉਂਦੇ ਹਾਂ। ਗੁਰੂ ਦੀ ਮੱਤ ਲੈ ਕੇ ਮਹਾਰਾਜ ਜੀ ਕਹਿੰਦੇ ਰਾਮ ਨੂੰ ਪਾ ਲਿਆ ਤੇ ਜੀਵਨ ਜਿਹੜਾ ਸੀ ਉਹ ਪ੍ਰਾਪਤ ਹੋ ਗਿਆ। ਉਹ ਜੀਵਨ ਜਿਹੜੇ ਜੀਵਨ ਵਾਸਤੇ ਜਨਮ ਲਿਆ ਮਨੁੱਖਾ, ਉਹ ਜੀਵਨ ਨੂੰ ਮਹਾਰਾਜ ਜੀ ਕਹਿੰਦੇ ਮੈਂ ਜੀਵਨ ਪਾਇਆ, ਮੈਂ ਉਹਨੂੰ ਪਾਣਾ ਕੀਤਾ। ਹਰ ਨਾਮੋ ਹਰ ਨਾਮ ਦੇਵੈ ਮੇਰਾ ਪ੍ਰਾਣ ਵਸਾਏ ਰਾਮ। ਫਿਰ ਉਹਦੀ ਬਖਸ਼ਿਸ਼ ਹੋ ਗਈ। ਮਹਾਰਾਜ ਗੁਰੂ ਰਾਮਦਾਸ ਜੀ ਕਹਿੰਦੇ ਮੈਂ ਨਾਮ ਨੂੰ ਪਾ ਲਿਆ, ਹਰ ਨਾਮੋ ਹਰ ਨਾਮ ਦੇਵੈ। ਹੁਣ ਮਹਾਰਾਜ ਜੀ ਕਹਿੰਦੇ ਇੱਕੋ ਹੀ ਖੁਰਾਕ ਹੈ, ਇਹ ਰੂ ਇਹ ਰੂਹ ਦੀ ਇੱਕੋ ਹੀ ਖੁਰਾਕ ਹੈ। ਮਹਾਰਾਜ ਜੀ ਸਤਿਗੁਰੂ ਜੀ ਨਾਮ ਦਿੰਦੇ ਹਨ, ਵਾਰ-ਵਾਰ ਬਖਸ਼ਿਸ਼ ਕਰਦੇ ਹਨ। ਮੈਂ ਨਾਮ ਨੂੰ ਪਾ ਰਿਹਾ ਵਾਂ, ਵਾਰ-ਵਾਰ ਉਹਦੀ ਪ੍ਰਾਪਤੀ ਕਰ ਰਿਹਾ। ਮਹਾਰਾਜ ਜੀ ਕਹਿੰਦੇ ਹਰ ਨਾਮੋ ਹਰ ਨਾਮ ਦੇਵੈ, ਉਹ ਸਤਿਗੁਰੂ ਜੀ ਨਾਮ ਦੇਣਾ ਕਰਦੇ ਹਨ। ਮਹਾਰਾਜ ਜੀ ਕਹਿੰਦੇ ਮੈਂ ਉਹ ਨਾਮ ਦੀ ਪ੍ਰਾਪਤੀ ਕਰਦਾ, ਮੇਰੇ ਪ੍ਰਾਨ ਮੇਰੇ ਪ੍ਰਾਨਾਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਉਹ ਵਸ ਚੁੱਕਾ ਹੈ, ਜਿਹਨੂੰ ਕਹਿੰਦੇ ਨੇ ਸਵਾਸ ਸਵਾਸ। ਮਹਾਰਾਜ ਜੀ ਕਹਿੰਦੇ ਉਹ ਨਰਾ ਸਵਾਸ ਸਵਾਸ ਉਹਦੀ ਖੁਰਾਕ ਬਣ ਗਈ ਹੈ। ਸਵਾਸ ਸਵਾਸ ਉਹ ਹਰੀ ਦੇ ਨਾਮ ਨੂੰ ਵਾਰ-ਵਾਰ ਮਹਾਰਾਜ ਜੀ ਦਿੰਦੇ ਹਨ ਤੇ ਮੈਂ ਸਵਾਸ ਸਵਾਸ ਉਸ ਨਾਮ ਨੂੰ ਧਿਆਉਂਦਾ ਹਾਂ, ਇਹ ਰੂਹ ਦੀ ਖੁਰਾਕ ਨੂੰ ਪਾਉਂਦਾ ਹਾਂ। ਹਰ ਨਾਮੋ ਹਰ ਨਾਮ ਦੇਵੈ ਮੇਰੇ ਪ੍ਰਾਨ ਵਸਾਏ RAM। ਪ੍ਰਾਨਾਂ ਦੇ ਵਿੱਚ, ਹਿਰਦੇ ਦੇ ਵਿੱਚ ਉਹਦਾ ਵਾਸ ਹੋ ਗਿਆ, ਜਿਹਨੂੰ ਕਹਿੰਦਾ ਇੰਦਰਿਆਂ ਦੇ ਵਿੱਚ ਵੀ ਧੁਨ ਛਿੜ ਗਈ। ਅੱਗੇ ਜਵਾਬ ਦਿੰਦੇ ਹਨ ਮਹਾਰਾਜ। ਮਹਾਰਾਜ ਜੀ ਕਹਿੰਦੇ ਉਹ ਪ੍ਰਾਪਤੀ ਹੋ ਗਈ। ਹਰ ਹਰ ਨਾਮ ਮੇਰੇ ਪ੍ਰਾਨ ਵਸਾਏ, ਸਭ ਸੰਸਾ ਦੁੱਖ ਗਵਾਇਆ। ਤੇ ਮਹਾਰਾਜ ਜੀ ਕਹਿੰਦੇ ਜਦੋਂ ਭਾਈ ਨਾਮ ਜਿਹੜਾ ਪ੍ਰਾਨਾਂ ਦਾ ਆਸਰਾ ਬਣ ਗਿਆ ਨਾ, ਸਵਾਸ ਸਵਾਸ ਨੂੰ ਜਪਦੇ ਰਹੇ, ਗੁਰੂ ਨੇ ਨਾਮ ਦੀ ਬਖਸ਼ਿਸ਼ ਧਾਰਤੀ, ਨਾਮ ਦਾ ਧਨ ਦੇਤਾ, ਤੇ ਮਹਾਰਾਜ ਜੀ ਕਹਿੰਦੇ ਮੇਰੇ ਪ੍ਰਾਨਾਂ ਦਾ ਫਿਰ ਉਹ ਆਸਰਾ ਬਣ ਗਿਆ, ਓਟ ਬਣ ਗਈ, ਉਹ ਪ੍ਰਾਨਾਂ ਦਾ ਆਧਾਰ ਬਣ ਗਿਆ। ਹਰ ਹਰ ਨਾਮ ਮੇਰੇ ਪ੍ਰਾਨ ਵਸਾਏ। ਮਹਾਰਾਜ ਜੀ ਕਹਿੰਦੇ ਸਭ ਸੰਸਾ, ਸਾਰੇ ਫਿਰ ਉਹਨੇ ਸੰਸਿਆਂ ਨੂੰ ਖਤਮ ਹੀ ਕਰਤਾ। ਜਿਹੜੇ ਸੰਸਿਆਂ ਵਿੱਚ ਅਸੀਂ ਫਸ ਜਾਂਦੇ ਹਾਂ ਵਾਰ-ਵਾਰ ਮਨ ਪਸੰਦ ਆ, ਉਹ ਸੰਸਿਆਂ ਨੂੰ ਹੀ ਕੱਟਤਾ ਮਹਾਰਾਜ ਨੇ। ਪਾਤਸ਼ਾਹ ਜੀ ਕਹਿੰਦੇ ਜੋ ਪ੍ਰਾਨਾਂ ਦਾ ਵੀ ਆਸਰਾ ਬਣ ਗਿਆ, ਓਟ ਬਣ ਗਈ, ਪ੍ਰਾਨਾਂ ਵਿੱਚ ਉਹਦੀ ਧੁਨ ਛਿੜ ਗਈ, ਤੇ ਮਹਾਰਾਜ ਜੀ ਕਹਿੰਦੇ ਫਿਰ ਸੰਸਾ ਕਿੱਥੇ ਰਹਿਣਾ ਸੀ? ਕਹਿੰਦੇ ਸੰਸਾ ਦੁੱਖ ਗਵਾਇਆ। ਮਹਾਰਾਜ ਜੀ ਨੇ ਉਹ ਸੰਸਾ ਰੂਪੀ ਦੁੱਖ ਕੱਟਤਾ। ਦਿਸ਼ਟ ਗੋਚਰ ਗੁਰ ਬਚਨ ਧਿਆਇਆ, ਪਵਿੱਤਰ ਪਰਮ ਪਦ ਪਾਇਆ। ਤੇ ਮਹਾਰਾਜ ਜੀ ਕਹਿੰਦੇ ਉਹ ਦਿਸ਼ਟ ਗੋਚਰ ਹੈ ਮਾਲਕ, ਉਹਨੂੰ ਸੰਸਾਰੀ ਦ੍ਰਿਸ਼ਟੀ ਮਹਾਰਾਜ ਜੀ ਕਹਿੰਦੇ ਤੱਕ ਨਹੀਂ ਸਕਦੀ, ਸੰਸਾਰੀ ਅੱਖ। ਜੇ ਕਹੀਏ ਕਿ ਸੰਸਾਰੀ ਦ੍ਰਿਸ਼ਟੀ ਦੇ ਨਾਲ ਉਹਨੂੰ ਤੱਕ ਲਵਾਂਗੇ, ਦੇਖ ਲਵਾਂਗੇ, ਉਹਦੇ ਸਰੂਪਾਂ ਦਾ ਹੀ ਅੰਤ ਨਹੀਂ। ਉਹ ਮਹਾਰਾਜ ਜੀ ਕਹਿੰਦੇ ਸਰੂਪਾਂ ਤੋਂ ਵੀ ਪਰੇ ਹੈ ਪਲੀ ਪੂਰਨ ਪਰਮਾਤਮਾ, ਜਿਹੜਾ ਕਿ ਸੂਖਮ ਵੀ ਬਣ ਜਾਂਦਾ। ਦ੍ਰਿਸ਼ਟ ਗੋਚਰ ਹੈ, ਉਹ ਦ੍ਰਿਸ਼ਟੀ ਦੇ ਨਾਲ, ਸੰਸਾਰੀ ਨਿਗਾਹ ਦੇ ਨਾਲ ਨਹੀਂ ਉਹਨੂੰ ਤੱਕਿਆ ਜਾ ਸਕਦਾ। ਦ੍ਰਿਸ਼ਟ ਗੋਚਰ ਗੁਰ ਬਚਨ ਧਿਆਇਆ, ਜਦੋਂ ਗੁਰੂ ਦੇ ਬਚਨਾਂ ਅਨੁਸਾਰ ਉਹਨੂੰ ਧਿਆਉਣਾ ਕੀਤਾ, ਪਾਤਸ਼ਾਹ ਜੀ ਕਹਿੰਦੇ ਫਿਰ ਪਾ ਲਿਆ। ਪਵਿੱਤਰ ਪਰਮ ਪਦ ਪਾਇਆ। ਮੇਰਾ ਜੀ ਕਹਿੰਦੇ ਦ੍ਰਿਸ਼ਟੀ ਤੋਂ ਉੱਚੀ ਅਵਸਥਾ ਜਦੋਂ ਪ੍ਰਾਪਤ ਹੋਈ, ਇਸ ਸੰਸਾਰੀ ਦ੍ਰਿਸ਼ਟੀ ਤੋਂ ਉੱਚਾ ਜਿਹੜਾ ਨੇਤਰ ਸੀ, ਜਿਹਨੂੰ ਗਿਆਨ ਦਾ ਪ੍ਰਕਾਸ਼ ਕਹਿੰਦੇ ਹਨ, ਉਹ ਨੇਤਰ ਅੰਦਰ ਖੁੱਲ੍ਹ ਗਿਆ। ਮਹਾਰਾਜ ਜੀ ਕਹਿੰਦੇ ਉਹ ਪ੍ਰਕਾਸ਼ ਹੋ ਗਿਆ, ਪਰਮ ਪਦ ਪਾ ਲਿਆ। ਫਿਰ ਉਹਦਾ ਪ੍ਰਕਾਸ਼ ਜਦੋਂ ਹੋਇਆ ਅੰਦਰ, ਫਿਰ ਮਹਾਰਾਜ ਜੀ ਕਹਿੰਦੇ ਉਹ ਦ੍ਰਿਸ਼ਟੀ ਆਇਆ, ਉਹ ਨਜ਼ਰ ਆਇਆ, ਉਹ ਤੱਕਿਆ, ਉਹਦਾ ਮਹਾਰਾਜ ਜੀ ਕਹਿੰਦੇ ਦਰਸ਼ਨ ਪਾ ਲਿਆ। ਅਨਹਦ ਧੁਨ ਵਾਜੇ ਨਿਤ ਵਾਜੇ, ਗਾਈ ਸਤਿਗੁਰ ਬਾਣੀ। ਮਹਾਰਾਜ ਜੀ ਕਹਿੰਦੇ ਫਿਰ ਅਨਹਦ ਵਾਜੇ ਵੱਜੇ। ਪਿੱਛੇ ਵੀ ਇਹ ਬਚਨ ਆਏ ਸੀ ਨਾ ਸ਼ਬਦ ਦੇ ਵਿੱਚ, ਜਿਹੜੇ ਅੰਦਰ ਅਨਹਦ ਵਾਜੇ ਹਨ। ਉਹ ਮਹਾਰਾਜ ਜੀ ਕਹਿੰਦੇ ਜਦੋਂ ਪਰਮ ਪਦਵੀ ਪ੍ਰਾਪਤ ਹੁੰਦੀ ਹੈ ਨਾ ਅੰਦਰੋਂ ਗੁਰਮੁਖ ਨੂੰ, ਫਿਰ ਮਹਾਰਾਜ ਜੀ ਕਹਿੰਦੇ ਅੰਦਰ ਉਹ ਸੁਰ ਜਿਹੜਾ ਕਦੀ ਮੁੱਕਦਾ ਨਹੀਂ ਹੈ, ਉਹ ਸੁਰ ਦਾ ਆਨੰਦ ਬ੍ਰਹਮ ਆਨੰਦ ਹੈ। ਮਹਾਰਾਜ ਜੀ ਕਹਿੰਦੇ ਉਹ ਧੁਨ ਫਿਰ ਅੰਦਰੋਂ ਛਿੜ ਜਾਂਦੀ ਹੈ। ਉਹ ਵਾਜੇ ਬਾਹਰਲੇ ਵਾਜਾਂ ਨਹੀਂ ਹਨ ਜਿਹੜੀਆਂ ਕੰਨਾਂ ਤੱਕ ਹੀ ਸਹਿਮਤ ਹਨ। ਉਹ ਅੰਦਰਲੀ ਆਵਾਜ਼ ਜਿਹੜੀ ਉਹ ਬਾਹਰਲਿਆਂ ਨੂੰ ਸੁਣ ਨਹੀਂ ਪਾਉਂਦੀ, ਜਿਹਨਾਂ ਦੇ ਉਹ ਨੇਤਰ ਨਹੀਂ ਹਨ, ਉਹ ਕੰਨ ਨਹੀਂ ਹਨ, ਉਹ ਸੁਣ ਥੋੜ੍ਹਾ ਪਾਣਗੇ। ਗੁਰਮੁਖਾਂ ਦਾ ਉਹ ਕੰਨ ਖੁੱਲ੍ਹ ਗਿਆ, ਉਹ ਹਿਰਦੇ ਦਾ ਚਿਰਾਗ ਸੀ ਜਿਹੜਾ ਜਗ ਗਿਆ। ਮਹਾਰਾਜ ਜੀ ਕਹਿੰਦੇ ਅਨਹਦ ਧੁਨ ਵਾਜੇ ਨਿਤ ਵਾਜੇ ਸਦਾ ਵਾਚੀ ਨਿਤਾ ਪ੍ਰਤੀ। ਮਹਾਰਾਜ ਜੀ ਕਹਿੰਦੇ ਉਹ ਵਾਜੇ ਵੱਜਣ ਲੱਗ ਪਏ ਜਦੋਂ ਸਤਿਗੁਰ ਦੀ ਬਾਣੀ ਗਾਈ, ਜਦੋਂ ਸੱਚੇ ਗੁਰਾਂ ਦੀ ਬਾਣੀ ਨੂੰ ਵਾਰ-ਵਾਰ ਗਾਣਾ ਕੀਤਾ। ਜਿਵੇਂ ਸੰਸਾਰੀ ਬਨਾਉਟੀ ਗਾਣਿਆਂ ਤੇ ਲੋਕ ਨੱਚਦੇ ਆ ਨਾ, ਬਾਹਰ ਦੀ ਧੁਨ ਛਿੜਦੀ ਹੈ ਤੇ ਬੜਾ ਟੱਪਦੇ ਆ, ਅਸੀਂ ਨੱਚਦੇ ਆ। ਨੱਚਣ ਟੱਪਣ ਮਨ ਕਾ ਚਾਉ, ਮਨ ਦਾ ਚਾਉ ਪੂਰਾ ਕਰਦੇ ਹਾਂ, ਮਨ ਦੇ ਫੁਰਨਿਆਂ ਦਾ। ਤੇ ਅੰਦਰਲਾ ਜਿਨ੍ਹਾਂ ਨੂੰ ਚਾਅ ਪੈਦਾ ਹੋ ਜਾਂਦਾ, ਫਿਰ ਅੰਦਰੋਂ ਉਹਨਾਂ ਦਾ ਮਨ ਟੱਪਦਾ ਨੱਚਦਾ। ਗੁਰਮੁਖਾਂ ਦਾ ਵੀ ਨੱਚਣਾ ਹੁੰਦਾ, ਇਹ ਨਹੀਂ ਕਿ ਉਹਨਾਂ ਦਾ ਨੱਚਣਾ ਨਹੀਂ ਹੁੰਦਾ। ਗੁਰਮੁਖ ਜਿਹੜਿਆਂ ਨੂੰ ਉਹ ਮਾਲਕ ਦੀ ਰਜ਼ਾ ਦੇ ਵਿੱਚ ਨੱਚਦੇ ਹਨ, ਗੁਰਮੁਖ ਜਿਹੜੇ ਹਨ ਉਹਦੀ ਧੁਨ ਦੇ ਉੱਤੇ ਨੱਚਦੇ ਹਨ। ਜਿਵੇਂ ਬਾਹਰੋਂ ਲੋਕ ਨੱਚਦੇ ਨੇ, ਅੰਦਰੋਂ ਉਹਨਾਂ ਦਾ ਮਨ ਆਤਮਾ ਜਿਹੜੀ ਉਹਦੇ ਸਿਮਰਨ ਦੇ ਵਿੱਚ ਨੱਚਦੀ ਹੈ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਅੰਦਰੋਂ ਮਨ ਉਹਦੇ ਚਰਨਾਂ ਵਿੱਚ ਅਰਪਣ ਹੋ ਜਾਂਦਾ ਹੈ, ਉਹਦੇ ਵਿੱਚ ਲੀਨ ਹੋ ਜਾਂਦਾ ਹੈ। ਅਨਹਦ ਵਾਜੇ ਸਦਾ ਹੀ ਉਹ ਧੁਨ ਅੰਦਰ ਬਣੀ ਰਹਿੰਦੀ ਹੈ ਸੱਚੀ ਬਾਣੀ ਦੀ, ਸਤਿਗੁਰ ਬਾਣੀ। ਮਹਾਰਾਜ ਜੀ ਕਹਿੰਦੇ ਗਾਈ ਸਤਿਗੁਰ ਬਾਣੀ, ਸੱਚੇ ਗੁਰਾਂ ਦੀ ਬਾਣੀ ਨੂੰ ਵਾਰ-ਵਾਰ ਦ੍ਰਿੜ ਕਰਦੇ ਹਨ, ਗਾਉਣਾ ਕਰਦੇ ਹਨ ਜੀ। ਨਾਨਕ ਦਾਤ ਕਰੀ ਪ੍ਰਭ ਦਾਤੈ ਜੋਤੀ ਜੋਤ ਸਮਾਣੀ। ਪਾਤਸ਼ਾਹ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਹਨ, ਨਾਨਕ ਮੈਂ ਨਾਨਕ ਦਾਤ ਕਰੀ। ਮਹਾਰਾਜ ਜੀ ਕਹਿੰਦੇ ਉਹਨਾਂ ਨੇ ਮਾਲਕ ਨੇ ਮੇਰੇ ਤੇ ਕਿਰਪਾ ਧਾਰਤੀ, ਇਹ ਦਾਤ ਬਖਸ਼ੀ। ਪ੍ਰਭ ਦਾਤੇ, ਪ੍ਰਭੂ ਨੇ ਦਾਤੇ ਨੇ ਇਹ ਦਾਤ ਦੇਤੀ, ਸੁੱਚੀ ਦਾਤ, ਸੱਚੀ ਦਾਤ, ਨਿਰਮੋਲਕ ਦਾਤ, ਧਨ ਤੋਂ ਰਹਿਤ। ਮਹਾਰਾਜ ਜੀ ਕਹਿੰਦੇ ਨਾਮ ਦੀ ਦਾਤ ਬਖਸ਼ੀ, ਜਿੰਨੀ ਜੋਤੀ ਜੋਤ ਸਮਾਣੀ। ਕਹਿੰਦੇ ਜਿਹੜੀ ਆਤਮਾ ਰੂਪੀ ਜੋਤ ਸੀ ਨਾ, ਆਤਮਾ ਰੂਪੀ ਜੋਤ ਦੇ ਵਿੱਚ ਉਹ ਜੋਤ ਸਮਾ ਗਈ, ਇੱਕ ਹੋ ਗਈ। ਆਤਮਾ ਤੇ ਪ੍ਰਮਾਤਮਾ ਇੱਕ ਹੋ ਗਏ, ਆਤਮਾ ਪ੍ਰਮਾਤਮਾ ਦਾ ਮੇਲ ਹੋ ਗਿਆ, ਸਮਿਲਨ ਹੋ ਗਿਆ, ਜਿਹਦੇ ਵਾਸਤੇ ਅਸੀਂ ਇਹ ਘਾਲਣਾ ਘਾਲ ਕੇ ਕਈ ਜਨਮਾਂ ਤੋਂ ਬਾਅਦ, ਵਿਛੋੜੇ ਵੱਡੇ ਤੋਂ ਬਾਅਦ ਇਹ ਮਨੁੱਖਾ ਜੀਵਨ ਪਾਇਆ ਹੈ।
ਇਹ ਮਾਨਸ ਦੇਹ ਪਾਈ ਹੈ, ਇਹ ਕਾਰਜ ਸਫਲ ਕਰਨ ਵਾਸਤੇ ਪਾਈ ਹੈ। ਮਾਨਸ ਦੇਹ ਮਨੁੱਖਾ ਜਨਮ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਤੀਜੇ ਪਾਤਸ਼ਾਹ ਚੌਥੇ ਪਾਤਸ਼ਾਹ ਜੀ ਬਚਨ ਕਰਦੇ ਹਨ, ਕਹਿੰਦੇ ਭਾਈ ਉਹ ਦਾਤ ਪ੍ਰਾਪਤ ਹੋ ਗਈ, ਦਾਤ ਕਰੀ ਪ੍ਰਭ ਦਾਤੇ ਜੋਤੀ ਜੋਤ ਮਿਲਾਈ। ਮਹਾਰਾਜ ਜੀ ਕਹਿੰਦੇ ਆਤਮਾ ਰੂਪੀ ਜੋਤ ਜਿਹੜੀ ਸੀ ਨਾ, ਉਹਦੇ ਵਿੱਚ ਪ੍ਰਮਾਤਮਾ ਦੀ ਜੋਤ ਇੱਕ ਹੋ ਗਈ, ਸਮਾ ਗਈ, ਸਮਿਲਨ ਹੋ ਗਿਆ, ਆਪਸ ਵਿੱਚ ਮੇਲ ਹੋ ਗਿਆ। ਇਸ ਵਾਸਤੇ ਉਹ ਪੂਰਨ ਪ੍ਰਮਾਤਮਾ ਵਿੱਚ ਅਸੀਂ ਇੱਕ ਹੋ ਗਏ। ਅਗਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਹਨ, ਮਨ ਮੁਖਾਂ ਮਨ ਮੁਖ ਮੂਏ। ਪਾਤਸ਼ਾਹ ਜੀ ਦੇ ਵਿੱਚ ਬਚਨ ਕਰਦੇ ਹਨ ਮਨਮੁਖਾਂ ਦੇ ਪ੍ਰਤੀ, ਮਨ ਮੁਖਾਂ ਮਨ ਮੁਖ ਮੂਏ, ਮੇਰੀ ਕਾ ਕਰ ਮਾਇਆ ਰਾਮ। ਉਹ ਮਾਇਆ ਦੇ ਪਿੱਛੇ ਦੌੜਦੇ ਰਹੇ। ਮਹਾਰਾਜ ਜੀ ਕਹਿੰਦੇ ਮਨ ਦੀ ਬਿਰਤੀ ਵਾਲੇ, ਕਹਿੰਦੇ ਮਨ ਮੁਖਾ ਮਨ ਮੁਖ ਮੂਏ। ਮਹਾਰਾਜ ਜੀ ਕਹਿੰਦੇ ਉਹ ਜਿੰਦੇ ਜੀ ਮਰ ਗਏ, ਜਿਹੜੇ ਮਨ ਦੀ ਮਰਜ਼ੀ ਨਾਲ ਸੰਸਾਰ ਵਿੱਚ ਦੌੜਦੇ ਭੱਜਦੇ ਰਹੇ। ਆਦੇ ਪਿੱਛੇ ਮਹਾਰਾਜ ਜੀ ਕਹਿੰਦੇ ਮੇਰੀ ਕਰ ਮਾਇਆ ਰਾਮ। ਮਹਾਰਾਜ ਜੀ ਕਹਿੰਦੇ ਮੇਰੀ ਮੇਰੀ ਕਰਦੇ ਹੋਏ ਨਾ, ਮੇਰੀ ਮਾਇਆ, ਮੇਰਾ ਧਨ ਹੈ, ਮੇਰੇ ਪੁੱਤਰ ਧੀਆਂ, ਮੇਰੀ ਜਾਇਦਾਦ ਹੈ, ਇਹ ਸ੍ਰਿਸ਼ਟੀ ਦੀਆਂ ਜਿੰਨੀਆਂ ਵਸਤੂਆਂ ਨੂੰ ਮੇਰੀ ਮੇਰੀ ਕਰਦੇ ਜ਼ਿੰਦਗੀ ਲੰਘਾਤੀ। ਪਾਤਸ਼ਾਹ ਜੀ ਗੁਰੂ ਮਹਾ ਰਾਮਦਾਸ ਜੀ ਸੋਢੀ ਸੁਲਤਾਨ ਬਚਨ ਕਰਦੇ ਹਨ, ਕਹਿੰਦੇ ਮਨਮੁਖਾ ਮੇਰੀ ਮੇਰੀ ਕਰ ਮਾਇਆ। ਮਹਾਰਾਜ ਜੀ ਕਹਿੰਦੇ ਮਾਇਆ ਨੂੰ ਮੇਰੀ ਮੇਰੀ ਕਰਦੇ ਹੋਏ ਜ਼ਿੰਦਗੀ ਦੀ ਬਾਜੀ ਹਾਰ ਗਏ। ਮਨਮੁਖਾਂ ਦੀ ਬਿਰਤੀ ਬਾਰੇ ਦੱਸਦੇ ਹਨ ਮਹਾਰਾਜ, ਕਹਿੰਦੇ ਉਹ ਮੋਏ, ਉਹ ਜਿੰਦੇ ਜੀ ਮਰ ਗਏ। ਮਹਾਰਾਜ ਜੀ ਕਹਿੰਦੇ ਮਾਇਆ ਮਾਇਆ ਕਰਦੇ ਆਤਮਾ ਨੂੰ ਜਗਾ ਨਹੀਂ ਸਕੇ, ਮਰੀ ਆਤਮਾ ਦੇ ਨਾਲ ਹੀ ਚਲੇ ਗਏ। ਖਿਨ ਆਵੈ ਖਿਨ ਜਾਵੈ ਦੁਰਗੰਧ ਮੜੈ ਚਿਤ ਲਾਇਆ ਰਾਮ। ਉਹ ਮਹਾਰਾਜ ਜੀ ਕਹਿੰਦੇ ਸਰੀਰ ਦੁਰਗੰਧ ਦੇ ਵਿੱਚ, ਬੋ ਦੇ ਵਿੱਚ, ਸੰਗੰਧੀ ਸੰਸਾਰੀ ਮਾੜੀ ਬੋ ਦੇ ਵਿੱਚ ਸਮਾਏ ਰਹੇ। ਖਿਨ ਆਵੇ ਖਿਨ ਜਾਵੇ, ਮਹਾਰਾਜ ਜੀ ਕਹਿੰਦੇ ਫਿਰ ਆਵਣ ਜਾਣ ਬਣਿਆ ਰਹਿੰਦਾ। ਖਿਨ ਮਹਾਰਾਜ ਜੀ ਕਹਿੰਦੇ ਇੱਕ ਛਿਨ ਦੇ ਵਿੱਚ ਮਨੁੱਖ ਆਉਂਦਾ, ਛਿਨ ਵਿੱਚ ਚਲਾ ਜਾਂਦਾ। ਦੁਰਗੰਧ ਮੜੇ, ਮਹਾਰਾਜ ਜੀ ਕਹਿੰਦੇ ਦੁਰਗੰਧ ਵਿੱਚ ਮੜੇ ਰਹੇ, ਮੜੇ ਤੋਂ ਭਾਵ ਚੰਬੜੇ ਰਹੇ। ਇਸ ਸੰਸਾਰੀ ਦੁਰਗੰਧ ਦੇ ਵਿੱਚ ਮਹਾਰਾਜ ਜੀ ਕਹਿੰਦੇ ਮੜੇ ਰਹੇ, ਚੰਬੜੇ ਰਹੇ, ਚਿੱਤ ਲਾਇਆ ਰਾਮ। ਮਹਾਰਾਜ ਜੀ ਕਹਿੰਦੇ ਰਾਮੇ ਹੋਏ ਮਾਲਕ ਜੀ, ਉਹਨਾਂ ਨੇ ਇਹਦੇ ਵਿੱਚ ਹੀ ਚਿੱਤ ਜੋੜੀ ਰੱਖਿਆ। ਲਾਇਆ ਦੁਰਗੰਧ ਮੜੇ ਚਿੱਤ ਲਾਗਾ, ਜਿਉ ਰੰਗ ਕਸੁੰਬੇ ਦਿਖਾਇਆ। ਜਿਵੇਂ ਇੱਕ ਕੱਚਾ ਰੰਗ ਹੁੰਦਾ ਨਾ ਮਹਾਰਾਜ ਜੀ ਫਿਰ ਉਦਾਹਰਨ ਲੈਂਦੇ ਹਨ ਗੁਰੂ ਰਾਮਦਾਸ ਜੀ, ਉਹ ਕਹਿੰਦੇ ਜਿਵੇਂ ਇੱਕ ਕੱਚਾ ਕਸੁੰਬੇ ਦਾ ਰੰਗ ਜਿਹੜਾ ਉਹ ਦੇਖਣ ਨੂੰ ਲੱਗਦਾ ਬੜਾ ਪੱਕਾ ਹੈ, ਕਸੁੰਬੇ ਦਾ ਫੁੱਲ ਜਿਹੜਾ ਬੜਾ ਸੋਹਣਾ ਲੱਗਦਾ, ਉਹ ਮਿੰਟ 'ਚ ਉਹਦਾ ਰੰਗ ਲਹਿ ਜਾਂਦਾ ਤੇ ਮਹਾਰਾਜ ਜੀ ਕਹਿੰਦੇ ਤਹਿਸ ਨਹਿਸ ਹੋ ਜਾਂਦਾ। ਇਸੇ ਤਰ੍ਹਾਂ ਕਸੁੰਬੇ ਦਾ ਰੰਗ ਜਿਹੜਾ ਉਹ ਉਤਰ ਜਾਂਦਾ, ਇਸੇ ਤਰ੍ਹਾਂ ਹੀ ਸੰਸਾਰੀ ਰੰਗ ਉਹਨਾਂ ਨੂੰ ਚੜ੍ਹਿਆ ਹੁੰਦਾ, ਉਹ ਮਿੰਟਾਂ 'ਚ ਹੀ ਉਤਰ ਜਾਂਦਾ।
ਆਸ਼ਾ ਜੀ ਕਹਿੰਦੇ ਲਾਏ ਦੁਰਗੰਧ ਮੜੇ ਚਿੱਤ ਲਾਗਾ। ਮਹਾਰਾਜ ਜੀ ਕਹਿੰਦੇ ਉਹ ਸੰਸਾਰੀ ਦੁਰਗੰਧ ਦਾ, ਵਾਸ਼ਨਾਵਾਂ ਦਾ ਜਿਹੜਾ ਰੰਗ ਹੈ ਨਾ, ਜਿਹੜਾ ਲੱਗਿਆ ਹੋਇਆ ਸਾਨੂੰ ਜੀਵਾਂ ਨੂੰ, ਜੋ ਰੰਗ ਕੁਸੁੰਬੇ ਦਿਖ ਦਿਖਾਇਆ। ਮਹਾਰਾਜ ਜੀ ਕਹਿੰਦੇ ਕੁਸੁੰਬੇ ਦਾ ਰੰਗ ਥੋੜ੍ਹਾ ਚਿਰ ਹੀ ਆਪਣਾ ਆਪ ਦਿਖਾਉਂਦਾ ਤੇ ਲਹਿ ਜਾਂਦਾ, ਉਤਰ ਜਾਂਦਾ, ਉੱਡ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਹੀ ਦੁਰਗੰਧ ਹੈ ਸੰਸਾਰ ਦੀ ਵਾਸ਼ਨਾ, ਇਹ ਥੋੜ੍ਹੇ ਚਿਰਾਂ 'ਚ ਹੀ ਉਤਰ ਜਾਂਦੀ ਹੈ, ਦੁੱਖ ਪੈਦਾ ਕਰਦੀ ਹੈ। ਮਹਾਰਾਜ ਜੀ ਕਹਿੰਦੇ ਇਹ 'ਚ ਭਾਈ ਸੁੱਖ ਨਹੀਂ ਹੈ। ਖਿਨ ਪੂਰਬ ਖਿਨ ਪੱਛਮ ਛਾਏ, ਜਿਉ ਚੱਕ ਘੁਮਿਆਰ ਭਵਾਇਆ। ਮਹਾਰਾਜ ਜੀ ਕਹਿੰਦੇ ਜਿਵੇਂ ਇੱਕ ਘੁਮਿਆਰ ਜਿਹੜਾ ਉਹ ਮਹਾਰਾਜ ਜੀ ਕਹਿੰਦੇ ਮੜੇ ਨੂੰ, ਇਹਦੇ ਬਾਰੇ ਮਹਾਰਾਜ ਜੀ ਉਦਾਹਰਨ ਲੈਂਦੇ ਹੋਏ ਸਾਨੂੰ ਸਮਝਾਉਂਦੇ ਹਨ, ਖਿਨ ਪੂਰਬ ਖਿਨ ਪੱਛਮ ਛਾਏ ਜਿਉ ਚੱਕ। ਚੱਕ ਹੁੰਦਾ ਘੁਮਾਰ ਕੋਲੋਂ ਘੁਮਾਉਂਦਾ, ਜਿਹਦੇ ਉੱਤੇ ਉਹ ਭਾਂਡੇ ਤਿਆਰ ਕਰਦਾ, ਉਹ ਚੱਕ ਨੂੰ ਘੁਮਾਉਂਦਾ, ਆਲੇ ਦੁਆਲੇ ਦੇਖਦਾ ਕਿੱਧਰ ਛਾਂ ਧੁੱਪ ਹੈ। ਕਹਿੰਦੇ ਇਸੇ ਤਰ੍ਹਾਂ ਹੀ ਇਹ ਸੰਸਾਰ ਦੇ ਜੀਵਾਂ ਦਾ ਹਾਲ ਹੈ। ਭਵਾਇਆ ਮਹਾਰਾਜ ਜੀ ਕਹਿੰਦੇ ਭੌਂਦੇ ਫਿਰਦਿਆਂ ਨੂੰ ਚੱਕਰ ਦੀ ਤਰ੍ਹਾਂ, ਜੇ ਇੱਕ ਘੁਮਾਰ ਚੱਕਰ ਘੁਮਾਉਂਦਾ ਨਾ, ਉਹ ਉਹਨੂੰ ਖੜਨ ਹੀ ਨਹੀਂ ਦਿੰਦਾ। ਇਸੇ ਤਰ੍ਹਾਂ ਇਹ ਲੋਕਾਂ ਦਾ, ਸੰਸਾਰੀ ਜੀਵਾਂ ਦਾ ਮਹਾਰਾਜ ਗੁਰੂ ਰਾਮਦਾਸ ਜੀ ਕਹਿੰਦੇ ਇਹੀ ਹਾਲ ਹੈ। ਕਹਿੰਦੇ ਕਦੀ ਪੂਰਬ ਵੱਲ ਦੌੜਦੇ ਹਨ, ਕਦੀ ਪੱਛਮ ਵੱਲ ਦੌੜਦੇ ਹਨ, ਕਹਿੰਦੇ ਕਦੀ ਕਿੱਧਰ ਭੱਜਦੇ ਹਨ, ਕਦੀ ਕਿੱਧਰ। ਉਹ ਘੁਮਾਰ ਦੇ ਚੱਕ ਦੀ ਤਰ੍ਹਾਂ ਹੈ। ਦੁੱਖ ਪਾਵੈ ਦੁੱਖ ਸੰਚੈ ਭੋਗੈ, ਦੁੱਖ ਕੀ ਬਿਰਧ ਵਧਾਈ। ਮਹਾਰਾਜ ਜੀ ਕਹਿੰਦੇ ਫਿਰ ਦੁੱਖ ਪਾਉਂਦੇ ਹਨ। ਦੁੱਖ ਖਾਵੈ, ਦੁੱਖ ਦੇ ਵਿੱਚ ਉਹ ਖਾਂਦੇ ਹਨ, ਦੁੱਖ ਸੈਂਸ ਮਹਾਰਾਜ ਜੀ ਕਹਿੰਦੇ ਸਿੰਚਦੇ ਹਨ, ਭੋਗਦੇ ਹਨ ਸਰੀਰ ਤੇ ਦੁੱਖ, ਦੁੱਖ ਹੀ ਇਕੱਤਰ ਕਰਦੇ ਹਨ। ਮਹਾਰਾਜ ਜੀ ਕਹਿੰਦੇ ਦੁੱਖ ਖਾਵੈ ਦੁੱਖ ਸੰਚੈ, ਸੰਚਣ ਤੋਂ ਭਾਵ ਕੀ ਇਕੱਠਾ ਹੀ ਕਰੀ ਜਾਂਦੇ ਨੇ ਦੁੱਖ, ਤੇ ਦੁੱਖਾਂ ਨੂੰ ਹੀ ਭੋਗੀ ਜਾਂਦੇ ਹਾਂ। ਆਪਾਂ ਦੇਖਦੇ ਹਾਂ ਨਾ, ਦੁੱਖ ਹੀ ਖਾਈ ਜਾਂਦੇ ਹਾਂ, ਦੁੱਖ ਹੀ ਪੀਵੀ ਜਾਂਦੇ ਹਾਂ, ਦੁੱਖਾਂ ਨੂੰ ਹੀ ਹੰਢਾਉਂਦੇ ਹਾਂ ਸਰੀਰ ਤੇ, ਤੇ ਦੁੱਖ ਹੀ ਬਿਰਧ ਵਧਾਈ। ਮਹਾਰਾਜ ਜੀ ਕਹਿੰਦੇ ਬਿਰਤੀ ਵਿੱਚ ਵੀ ਦੁੱਖ, ਬਾਹਰ ਵੀ ਦੁੱਖ। ਮਹਾਰਾਜ ਜੀ ਕਹਿੰਦੇ ਸੰਸਾਰ ਇਹ ਜੀਵ ਦੁੱਖਾਂ ਦੇ ਨਾਲ ਹੀ ਭਰਿਆ ਪਿਆ। ਨਾਨਕ ਬਿਖਮ ਸਹੇਲਾ ਤਰੀਐ, ਜਾਂ ਆਵੈ ਗੁਰ ਸਰਨਾਈ। ਮਹਾਰਾਜ ਜੀ ਨੇ ਆਨਸਰ ਦੇਤਾ, ਇਸ ਬੰਦ ਦਾ ਆਨਸਰ ਦਿੰਦੇ ਹਨ ਮਹਾਰਾਜ ਨਾਨਕ ਬਿਖਮ ਸਹੇਲਾ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦਾ ਉਹ ਸਹੇਲਾ ਬਣਦਾ ਨਾ, ਤੇ ਉਹ ਤਾਰ ਦਿੰਦਾ ਇਸ ਸੰਸਾਰ ਤੋਂ। ਨਾਨਕ ਕਹੇ ਨਾਨਕ ਬਿਖਮ ਸਹੇਲਾ ਤਰੀਐ। ਮਹਾਰਾਜ ਜੀ ਕਹਿੰਦੇ ਉਹ ਜਿਨ੍ਹਾਂ ਨੂੰ ਉਹ ਉਹਨਾਂ ਨੂੰ ਮਾਲਕ ਨੂੰ ਹਰੀ ਨੂੰ ਸਹੇਲਾ ਬਾਣਿਆ, ਮਨਾ ਲਿਆ, ਮਿੱਤਰ ਬਣਾ ਲਿਆ, ਤੇ ਉਹਨਾਂ ਨੇ ਪਾਰ ਹੋ ਜਾਣਾ। ਤਰੀਏ ਉਹਦੇ ਨਾਲ ਤਰੀਦਾ। ਮਹਾਰਾਜ ਜੀ ਕਹਿੰਦੇ ਇਸ ਜਲ ਸੰਸਾਰ ਜਲ ਦੇ ਦੇ ਵਿੱਚੋਂ ਸੰਸਾਰ ਅਗਨੀ ਦਾ ਸਮੁੰਦਰ ਹੈ, ਇਹਦੇ ਤੋਂ ਐਵੇਂ ਹੀ ਤਰਿਆ ਜਾਣਾ, ਹੋਰ ਕੋਈ ਸਾਧਨ ਨਹੀਂ ਹੈ ਸਾਡੇ ਕੋਲ। ਮਹਾਰਾਜ ਜੀ ਕਹਿੰਦੇ ਹੋਰ ਕੋਈ ਸਾਧਨ ਨਹੀਂ, ਸੱਚਾ ਗੁਰੂ ਜਿਹੜਾ ਉਹ ਸੁਹੇਲਾ ਬਣਾਈਏ, ਜਿਨ੍ਹਾਂ ਦਾ ਉਹ ਮਾਲਕ ਦਾ ਦੇ ਨਾਲ ਪ੍ਰੇਮ ਪੈ ਗਿਆ, ਉਹ ਸਖਾ ਬਣ ਗਿਆ। ਤੇ ਮਹਾਰਾਜ ਜੀ ਕਹਿੰਦੇ ਉਹਨੇ ਤਰ ਜਾਣਾ। ਜਾਂ ਆਵੇ ਗੁਰ ਸਰਨਾਈ, ਉਹ ਗੁਰੂ ਦੀ ਸ਼ਰਨ ਆਉਣਾ ਪੈਣਾ। ਮਹਾਰਾਜ ਜੀ ਕਹਿੰਦੇ ਜਦੋਂ ਗੁਰੂ ਦੀ ਕੋਈ ਸ਼ਰਨ ਲੈ ਲੈਂਦਾ, ਸ਼ਰਨ ਗ੍ਰਹਿਣ ਕਰ ਲੈਂਦਾ ਭਾਈ, ਉਹ ਇਸ ਸੰਸਾਰ ਤੋਂ ਪਾਰ ਹੋ ਜਾਂਦਾ, ਤਰ ਜਾਂਦਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਦੋ ਬੰਦ ਮਹਾਰਾਜ ਜੀ ਇਸ ਸੰਤ ਦੇ ਸੰਪੂਰਨ ਕਰਦੇ ਹਨ। ਆਓ ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਬਾਣੀ ਅੱਜ ਆਰੰਭ ਹੋਈ ਹੈ, ਸੋਢੀ ਸੁਲਤਾਨ। ਸਤਿਗੁਰੂ ਜੀ ਮਿਹਰ ਕਰਨ, ਸਾਰੀਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਅੱਜ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਇ ਬਣ ਆਵੇ। ਤੀਜੇ ਪਾਤਸ਼ਾਹ ਜੀ ਦੇ ਭਾਈ ਗੁਰਤਾ ਗੱਦੀ ਦਿਹਾੜੇ ਹਨ, ਗੁਰਤਾ ਗੱਦੀ ਦਿਵਸ ਹਨ ਅੱਜ। ਅੱਜ ਦੇ ਦਿਨ ਮਹਾਰਾਜ ਜੀ ਗੁਰਤਾ ਗੱਦੀ ਤੇ ਪ੍ਰਕਾਸ਼ ਹੋਏ। ਸੋਲਾਂ ਸੌ ਨੌ ਦੇ ਵਿੱਚ ਪੰਦਰਾਂ ਸੌ ਪੰਦਰਾਂ ਸੌ ਬਵੰਜਾ ਈਸਵੀ ਦੇ ਵਿੱਚ ਮਹਾਰਾਜ ਜੀ ਸੰਮਤ ਸੋਲਾਂ ਸੌ ਨੌ ਵਿੱਚ ਸਤਿਗੁਰੂ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਖਡੂਰ ਸਾਹਿਬ ਦੇ ਵਿੱਚ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਲੰਬੀ ਘਾਲਣਾ ਉਹਨਾਂ ਨੇ ਘਾਲੀ, ਆਪ ਜੀ ਨੂੰ ਪਤਾ ਹੈ ਉਹਨਾਂ ਦੀ ਵੱਡੀ ਘਾਲਣਾ ਹੈ, ਵੱਡੀ ਉਮਰ ਦੇ ਵਿੱਚ ਗੁਰਤਾ ਗੱਦੀ ਮਿਲੀ। ਸਤਿਗੁਰੂ ਜੀ ਨੇ ਲੰਬਾ ਸਮਾਂ ਸੇਵਾ ਕਮਾਈ। ਬਾਰਾਂ ਸਾਲ ਉਹਨਾਂ ਨੇ ਸਿਰ ਤੇ ਗਾਗਰ, ਮੋਢਿਆਂ ਤੇ ਗਾਗਰ ਢੋਈ, ਬਜ਼ੁਰਗ ਸਨ ਤੇ ਘਰ ਵਿੱਚ ਨੂੰਹ ਰਾਣੀ ਤੋਂ ਬਾਣੀ ਸੁਣ ਕੇ ਗੁਰੂ ਬਾਬਾ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੁਪੁੱਤਰੀ, ਜਿਨ੍ਹਾਂ ਤੋਂ ਬਾਣੀ ਸੁਣੀ ਅੰਮ੍ਰਿਤ ਵੇਲੇ, ਤੇ ਗੁਰੂ ਦੀ ਮਨ ਦੇ ਵਿੱਚ ਇੱਛਾ ਸੀ ਕਿ ਸੱਚਾ ਗੁਰੂ ਮਿਲ ਜਾਵੇ। ਸੱਚੇ ਗੁਰੂ ਦੇ ਭਾਲ ਦੇ ਵਿੱਚ ਸਨ। ਜਦੋਂ ਜੋਗੀ ਮਿਲਿਆ, ਰਾਗ ਰਾਤ ਇਕੱਠਿਆਂ ਨੇ ਕੱਟੀ ਤੇ ਸਾਧ ਸੰਗਤ ਜੀ ਉਹਨਾਂ ਨੇ ਪੁੱਛ ਲਿਆ, ਸਤਿਗੁਰੂ ਨੂੰ ਪੁੱਛਿਆ, ਕਹਿੰਦੇ ਤੁਹਾਡਾ ਗੁਰੂ ਕੌਣ ਹੈ, ਤੁਸੀਂ ਗੁਰੂ ਵਾਲੇ ਹੋ ਜਾਂ ਨਹੀਂ? ਤੇ ਮਹਾਰਾਜ ਜੀ ਕਹਿੰਦੇ ਅਜੇ ਨਹੀਂ ਧਾਰਨ ਕੀਤਾ, ਗੁਰੂ ਲੱਭਿਆ ਨਹੀਂ। ਤੇ ਜੋਗੀ ਕਹਿੰਦਾ ਕਿ ਮੇਰੀ ਕਮਾਈ ਤੁਸੀਂ ਖਤਮ ਕਰਤੀ, ਮੈਂ ਤੁਹਾਡੇ ਨਾਲ ਰਾਤ ਕੱਟੀ ਤੇ ਮੇਰੀ ਜਿਹੜੇ ਪੁੰਨ ਕੀਤੇ ਸੀ ਉਹ ਖਤਮ ਕਰਤੇ, ਮੈਂ ਤੁਹਾਨੂੰ ਗੁਰੇ ਦਾ ਸੰਗ ਨਹੀਂ ਸੀ ਕਰਦਾ, ਅੱਜ ਮੈਂ ਗੁਰੇ ਦੇ ਨਾਲ ਰਾਤ ਕੱਟ ਲਈ, ਤੁਹਾਡਾ ਤਾਂ ਗੁਰੂ ਨਹੀਂ, ਮੈਨੂੰ ਪਤਾ ਨਹੀਂ ਸੀ। ਤੇ ਮਹਾਰਾਜ ਜੀ ਦੇ ਮਨ ਦੇ ਵਿੱਚ ਹੋਰ ਤਾਂਘ ਪੈਦਾ ਹੋ ਗਈ। ਉਸ ਵੇਲੇ ਨੀਂਦ ਹੀ ਉੱਡ ਗਈ, ਸਾਰਾ ਕੁਛ ਖਾਣਾ ਪੀਣਾ ਬੰਦ ਹੋ ਗਿਆ, ਨੀਂਦ ਉੱਡ ਗਈ। ਮਹਾਰਾਜ ਜੀ ਉਸ ਦਿਨ ਤੋਂ ਭਾਲ 'ਚ ਸਨ ਗੁਰੂ ਦੀ ਕਿ ਇੰਨੀ ਉਮਰ ਤੁਸੀਂ ਐਂ ਲੰਘਾਤੀ, ਸੱਠ ਸਾਲ ਤੋਂ ਜ਼ਿਆਦਾ ਆਜੂ ਮਹਾਰਾਜ ਦੀ, ਤੇ ਅਜੇ ਤੱਕ ਤੁਸੀਂ ਗੁਰੂ ਨਹੀਂ ਲੱਭਿਆ, ਸੱਚੇ ਗੁਰੂ ਤੋਂ ਬਿਨਾਂ ਮੁਕਤੀ ਨਹੀਂ ਪ੍ਰਾਪਤੀ। ਤੇ ਮਹਾਰਾਜ ਜੀ ਉਸ ਵੇਲੇ ਅੰਮ੍ਰਿਤ ਵੇਲੇ ਮਾਤਾ ਬੀਬੀ ਜੀ ਤੋਂ ਬਾਣੀ ਸੁਣੀ, ਜਿਸ ਵੇਲੇ ਮਧਾਣੀ ਪਾਈ ਹੋਈ ਸੀ, ਰਿੜਕ ਰਹੇ ਸੀ, ਨਾਲ ਬਾਣੀ ਪੜ੍ਹ ਰਹੇ ਸੀ ਗੁਰੂ ਰਾਮਦਾਸ, ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਬਾਣੀ।
ਤੇ ਜਦੋਂ ਕੰਨਾਂ ਵਿੱਚ ਮਿੱਠੀ ਆਵਾਜ਼ ਧੁਨ ਪਈ, ਮਹਾਰਾਜ ਜੀ ਤੋਂ ਰਿਹਾ ਨਹੀਂ ਗਿਆ, ਜਾ ਕੇ ਕਹਿੰਦੇ ਬੇਟਾ ਜੀ ਇਹ ਕਿਹਦੇ ਸ਼ਬਦ ਪੜ੍ਹ ਰਹੇ ਹੋ? ਪੁੱਛਿਆ ਜਾ ਕੇ ਨੂੰਹ ਰਾਣੀ ਨੂੰ, ਤੇ ਹੱਸ ਪਏ ਬੀਬੀ ਜੀ, ਕਹਿੰਦੇ ਸਤਿਗੁਰੂ ਜੀ ਦੀ ਬੇਟੀ। ਕਹਿੰਦੇ ਸਹੁਰਾ ਸਾਹਿਬ ਸਨ, ਕਹਿੰਦੇ ਪਿਤਾ ਜੀ ਇਹ ਮੇਰੇ ਪਿਤਾ ਗੁਰੂ ਦੀ ਬਾਣੀ ਹੈ, ਉਹ ਬਾਣੀ ਰੋਜ਼ ਪੜ੍ਹਦੇ ਸੀ, ਮੈਂ ਸੁਣਿਆ ਕਰਦੀ ਸੀ, ਤੇ ਹੁਣ ਉਹ ਮਿੱਠੀ ਬਾਣੀ ਮੈਂ ਆਪਣੇ ਮੁਖ ਚੋਂ ਪੜ੍ਹਦੀ ਹਾਂ। ਤੇ ਮਹਾਰਾਜ ਜੀ ਕਹਿੰਦੇ ਹੁਣ ਰਿਹਾ ਨਹੀਂ ਜਾਂਦਾ, ਛੇਤੀ ਕਰੋ ਬੇਟਾ ਜੀ, ਸਾਨੂੰ ਆਪਣੇ ਪਿਤਾ ਗੁਰੂ ਕੋਲ ਲੈ ਚਲੋ, ਅਸੀਂ ਦਰਸ਼ਨ ਕਰਨਾ ਚਾਹੁੰਦੇ ਹਾਂ। ਤੇ ਮਹਾਰਾਜ ਜੀ ਗੁਰੂ ਅਮਰਦਾਸ ਜੀ ਦੇਖੋ ਭਾਵੇਂ ਆਪਸ ਦੇ ਵਿੱਚ ਕੁੜਮਾਚਾਰੀ ਸੀ, ਤੇ ਜਾ ਕੇ ਦਰਸ਼ਨ ਕੀਤੇ, ਜਾ ਕੇ ਮਹਾਰਾਜ ਜੀ ਨੇ ਮੱਥਾ ਟੇਕਿਆ। ਮਹਾਰਾਜ ਜੀ ਗੁਰੂ ਅੰਗਦ ਦੇਵ ਮਹਾਰਾਜ ਜੀ ਉੱਠ ਕੇ ਖੜੇ ਹੋਏ, ਖੜੇ ਹੋ ਕੇ ਗਲ ਮਿਲੇ, ਕਹਿੰਦੇ ਸੋ ਤੁਸੀਂ ਤਾਂ ਸਾਡੇ ਬਰਾਬਰ ਹੋ, ਵੱਡੇ ਹੋ ਸਾਡੇ ਤੋਂ ਉਮਰ 'ਚ, ਤੁਸੀਂ ਪੈਰਾਂ ਤੇ ਮੱਥਾ ਨਾ ਟੇਕੋ। ਤੇ ਮਹਾਰਾਜ ਜੀ ਕਹਿੰਦੇ ਅੱਜ ਮੈਂ ਕੁੜਮਾਚਾਰੀ ਲੈ ਕੇ ਨਹੀਂ ਆਇਆ, ਅੱਜ ਮੈਂ ਤੁਹਾਨੂੰ ਗੁਰੂ ਬਣਾਉਣ ਵਾਸਤੇ ਆਇਆ, ਤੁਸੀਂ ਸੱਚੇ ਗੁਰੂ ਹੋ, ਅਸੀਂ ਤੁਹਾਡੇ ਮੁਰੀਦ ਹਾਂ, ਅੱਜ ਤੋਂ ਬਾਅਦ ਅਸੀਂ ਤੁਹਾਡੇ ਚਰਨਾਂ ਵਿੱਚ ਹੀ ਟਿਕਣਾ ਚਾਹੁੰਦੇ ਹਾਂ। ਸਾਧ ਸੰਗਤ ਜੀ ਇੰਨਾ ਸਮਾਂ ਫਿਰ ਸੇਵਾ ਕਮਾਈ, ਹਾਥੀ ਇਸ਼ਨਾਨ ਕਰਾਇਆ ਕਰਦੇ ਸੀ, ਗਾਗਰ ਢੋਂਦੇ ਸੀ। ਆਪ ਜੀ ਨੇ ਬਹੁਤਾ ਸਮਾਂ ਨਾ ਲੈਂਦੇ ਹੋਏ ਇਤਿਹਾਸ ਸੁਣਿਆ ਹੀ ਹੈ। ਅੱਜ ਉਹਨਾਂ ਦੇ ਜੋ ਗੁਰਤਾ ਗੱਦੀ ਦਿਨ ਹਨ, ਖਡੂਰ ਸਾਹਿਬ ਵਿਖੇ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇ ਪ੍ਰਕਾਸ਼ਮਾਨ ਹੋਏ ਸੋਲਾਂ ਸੌ ਨੌ ਦੇ ਵਿੱਚ। ਬਹੁਤ ਬਹੁਤ ਸੰਗਤਾਂ ਨੂੰ ਵਧਾਈਆਂ ਹੋਣ। ਸਤਿਗੁਰੂ ਜੀ ਮਿਹਰ ਕਰਨ, ਸਰਬੱਤ ਦਾ ਭਲਾ ਕਰਨ। ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸਮੱਤ ਬਖਸ਼ ਲੈਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।